ਜੋ ਗੁਰਦੁਆਰਾ ਸਾਹਿਬ ਤੁਸੀਂ ਵੇਖ ਰਹੇ ਜੇ ਨਾ, ਸਾਹਮਣੇ ਨਿਸ਼ਾਨ ਸਾਹਿਬ ਲੱਗਾ, ਇਹ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਹੈ। ਇਹ ਜਿਹੜਾ ਜਹਾਜ਼ ਹੈ, ਪਰਕਰਮਾ ਲੈ ਕੇ ਮਤਲਬ ਕਿ ਉਡਾਨ ਭਰਦਾ ਵਾ। ਜੇ ਪਰਕਰਮਾ ਲੈ ਕੇ ਨਹੀਂ ਉਡਾਨ ਭਰਦਾ, ਦੱਸਣ 'ਚ ਦੱਸਦੇ ਨੇ ਕਿ ਫਿਰ ਜਦੋਂ ਉੱਤੋਂ ਜਹਾਜ਼ ਮਤਲਬ ਕਿ ਤਾਰਦੇ ਹਨ ਥੱਲੇ ਰਨਵੇ ਤੇ, ਤੇ ਉਹਨੂੰ ਰਨਵੇ ਨਹੀਂ ਦੀਂਹਦਾ। ਇਹ ਬਹੁਤ ਵੱਡੀ ਇਤਿਹਾਸਕਾਰ ਜਗ੍ਹਾ ਵਾ। ਮੇਰੇ ਆਈਡੀਆ ਦੇ ਨਾਲ ਦੁਨੀਆ ਦੇ ਵਿੱਚ ਕਿਸੇ ਵੀ ਏਅਰਪੋਰਟ ਤੇ ਇੱਦਾਂ ਇਹ ਸਥਾਨ ਕੋਈ ਨਹੀਂ ਹੋਊਗਾ। ਇਹ ਏਅਰਪੋਰਟ ਹੈਗਾ ਵਾ Sri Guru Ramdas International Airport, Amritsar. ਹੋਰ ਕਿਸੇ ਏਅਰਪੋਰਟ ਤੇ ਮੇਰੇ ਆਈਡੀਆ ਨਾਲ ਇਤਿਹਾਸਕਾਰ ਜਗ੍ਹਾ ਹੈ। ਇਹ ਕੋਈ ਨਿੱਕੀ ਮੋਟੀ ਗੱਲ ਨਹੀਂ, ਬੜੀ ਵੱਡੀ ਗੱਲ ਆ। ਹੂੰ ਆਵੇ ਓਏ ਆ ਰਨਵੇ ਆਵੇ, ਤੈਨੂੰ ਆਖਿਆ ਨਾ ਘੁੰਮ ਕੇ ਚੜ੍ਹਦਾ ਹੀ ਆਵੇ, ਚੜ੍ਹਦਾ ਹੀ ਘੁੰਮ ਕੇ ਜਹਾਜ਼। ਉਦਾਂ ਉਧਰ ਵੇਖ ਓਏ, ਰਡਾਰ ਚੈੱਕ ਕਰ ਵੇ ਕਿੰਨੀ ਤੇਜ਼ ਘੁੰਮਣ ਡਈ।